ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte Bathinda channel ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਇਸ ਚੈਨਲ ਤੇ ਰਿਸ਼ਤਿਆਂ ਦੀ ਫ੍ਰੀ ਐਡ ਲਗਾਈ ਜਾਂਦੀ ਆ। ਤੁਸੀਂ ਸਾਡੇ ਨਾਲ ਸੰਪਰਕ ਕਰਕੇ ਆਪਣੇ ਰਿਸ਼ਤਿਆਂ ਦੀ ਫ੍ਰੀ ਐਡ ਲਗਵਾ ਸਕਦੇ ਹੋ। ਸਾਡੇ ਕੋਲ ਅੱਜ ਦਾ ਰਿਸ਼ਤਾ ਨਵਾਂ ਸ਼ਹਿਰ ਤੋਂ ਹੈ ਜੀ। ਲੜਕੀ ਦਾ ਰਿਸ਼ਤਾ ਹੈ, ਕਾਸਟ ਹੈ ਤਰਖਾਣ। ਲੜਕੀ ਦੀ ਡੇਟ ਆਫ ਬਰਥ ਉੱਨੀ ਸੌ ਪਚਾਸੀ। ਇਹਨਾਂ ਦੀ ਹਾਈਟ ਆ ਪੰਜ ਫੁੱਟ ਤਿੰਨ ਇੰਚ। ਇਹਨਾਂ ਨੇ ਸਟੱਡੀ ਕੀਤੀ ਆ ਐਮ ਕਾਮ ਪੋਸਟ ਗ੍ਰੈਜੂਏਟ। ਲੜਕੀ ਤਲਾਕਸ਼ੁਦਾ ਹੈ ਜੀ। ਇਹਨਾਂ ਕੋਲ ਇੱਕ ਬੇਟਾ ਹੈ ਅੱਠ ਸਾਲ ਦਾ। ਲੜਕੀ ਬਹੁਤ ਹੀ ਸੋਹਣੀ ਸੁਨੱਖੀ ਆ। ਇਹਨਾਂ ਨੂੰ ਲੜਕਾ ਚਾਹੀਦਾ ਹੈ, ਲੜਕਾ ਜਾਂ ਤਾਂ ਪੀਆਰ ਹੋਵੇ ਕਿਸੇ ਵੀ ਕੰਟਰੀ 'ਚ ਤੇ ਜਾਂ ਕੋਈ ਇੱਧਰ ਜੋਬ ਕਰਦਾ ਹੋਵੇ, ਜੋ ਇਹਨਾਂ ਦੇ ਲੜਕੇ ਨੂੰ ਐਕਸੈਪਟ ਕਰ ਸਕੇ। ਜੇ ਤੁਹਾਨੂੰ ਇਹ ਰਿਸ਼ਤਾ ਪਸੰਦ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।